ਕਾਯੋ ਅਸਾਂ ਤੁਹਾਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਠੀਕ ਹੈ ਅਸੀਂ ਜੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਡੇਰਾ ਰਾਧਾ ਸਵਾਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਜ਼ਮੀਨ ਮਾਫੀਆ ਦਾ ਬਹੁਤ ਵੱਡਾ ਸਰਗਣਾ ਔਰ ਉਹਦੀ ਪਿੱਠ ਦੇ ਪਿੱਛੇ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਸਾਰੀਆਂ ਸਰਕਾਰਾਂ ਤੇ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਚਾਹੇ ਡਰੇਨੇਜ ਉਹ ਭਾਗ ਹੈ ਮੈਨੂੰ ਵਿਭਾਗ ਹੈ ਸਾਰੇ ਦੇ ਸਾਰੇ ਹੀ ਮੈਂ ਕਹਾਂਗਾ ਉਹਦੇ ਤਲੇ ਛੱਟ ਨੇ ਕਿਉਂਕਿ ਡੇਰਾ ਰਾਧਾ ਸੁਆਮੀ ਨੇ ਦਰਿਆ ਦੇ ਕੁਦਰਤੀ ਵਹਾਅ ਬਿਆਸ ਨੂੰ ਬਦਲ ਦਿੱਤਾ ਹੈ ਔਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰ ਗਿਆ ਨਜਾਇਜ਼ ਬੰਨ ਬਣਾ ਕੇ ਹੁਣ ਅੱਜ ਮੌਕੇ ਦੇ ਉੱਤੇ ਵੀ ਉਹ ਦਰਿਆ ਦੇ ਸੱਜੇ ਪਾਸੇ ਪੱਥਰ ਤੇ ਮਿੱਟੀ ਪਾ ਕੇ ਤੇ ਦਰਿਆ ਦਾ ਜਿਹੜਾ ਵਹਾਅ ਆ ਉਹ ਦੂਸਰੇ ਪਾਸੇ ਨੂੰ ਕਰ ਰਿਹਾ ਇਹਦੇ ਸਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ 'ਚ ਪਹੁੰਚੇ ਤੇ ਹਾਈ ਕੋਰਟ ਨੇ ਆ ਆਰਡਰ ਕੀਤੇ ਨੇ 35 2024 ਨੂੰ ਔਰ ਇਹਦੇ ਵਿੱਚ ਦੇਰਾ ਰਾਧਾ ਸੁਆਮੀ ਨੂੰ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕਿਸੇ ਵੀ ਕਿਸਮ ਦੀ ਦਰਿਆ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ ਪਰ ਉਹ ਇਹਨਾ ਹੰਕਾਰਿਆ ਹੋਇਆ ਬੰਦਾ ਇੱਕ ਬੰਨੇ ਚੋਂ ਧਾਰਮਿਕ ਮੁਖੀ ਖੋਂਦਾ ਹੈ ਪਰ ਦੂਸਰੇ ਪਾਸੇ ਨਾ ਹਾਈ ਕੋਰਟ ਦੀ ਪ੍ਰਵਾਹ ਤੇ ਨਾ ਇਹਨਾ ਗਰੀਬ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਕਰ ਰਿਆ ਇਹਨਾਂ ਦੀ ਕੋਈ ਪ੍ਰਵਾਹ ਨਹੀਂ ਤੇ ਹਾਈ ਕੋਰਟ ਦੇ ਹੁਕਮਾਂ ਦੀ ਹੁਕਮ ਅਧੂਰੀ ਕਰਕੇ ਉਹ ਅੱਜ ਵੀ ਦਰਿਆ ਬਿਆਸ ਦੇ ਵਿੱਚ ਜਿਹੜਾ ਉਹ ਆਪਣਾ ਕੰਮ ਚੱਲ ਰਿਹਾ ਉੱਥੇ ਸੈਂਕੜੇ ਟਿੱਪਰ ਹਜ਼ਾਰਾਂ ਆਦਮੀ ਕੰਮ ਕਰ ਰਹੇ ਨੇ ਅਸੀਂ ਅੱਜ ਆ ਜਿਹੜਾ ਮੰਗ ਪੱਤਰ ਦੇਣ ਵਾਸਤੇ ਤੀਜੀ ਚੌਥੀ ਵਾਰ ਆ ਗਿਆ 30 ਤਰੀਕ ਤੋਂ ਲੈ ਕੇ 31 ਤਰੀਕ ਤੋਂ ਲੈ ਕੇ ਕਿਉਂਕਿ ਉਹਨੇ ਇੱਕ ਦਿਨ ਵੀ ਕੰਮ ਨਹੀਂ ਰੋਕਿਆ ਇਹਦੋਂ ਪਹਿਲਾਂ ਵੀ ਅਸੀਂ ਏਡੀਸੀ ਨੂੰ ਵੀ ਮਿਲ ਗਏ ਏਡੀਸੀ ਨੇ ਜीडीसी ਉਹ ਮਾਰਕ ਕੀਤੀ ਐਸਡੀਐਮ ਬਾਬਾ ਬਕਾਲਾ ਨੂੰ ਕੋਈ ਕਾਰਵਾਈ ਨਹੀਂ ਇਸੇ ਤਰ੍ਹਾਂ ਡਰੇਨੇਜ ਭਾਗ ਦੇ ਐਸਸੀ ਨੂੰ ਮਿਲੇ ਹਾਂ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਤੇ ਉਲਟੇ ਇਹਨੇ ਬੇਸ਼ਰਮ ਅਫਸਰ ਨੇ ਐਸਸੀ ਜਿਹੜਾ ਉਹ ਕਹਿੰਦਾ ਜੀ ਉਥੇ ਐਕਸ਼ਨ ਗਿਆ ਹੈ ਕਿ ਐਕਸ਼ਨ ਕਹਿੰਦਾ ਕੋਈ ਕੰਮ ਨਹੀਂ ਚੱਲ ਰਿਹਾ ਤમે ਕਿਹਾ ਚੱਲ ਮੈਂ ਤੈਨੂੰ ਵਿਖਾਉਣਾ ਹੈ ਅੱਜ ਵੀ ਅਸੀਂ ਉਹਨਾਂ ਵੀਡੀਓ ਵੀ ਲੈ ਕੇ ਆਏ ਆ ਫੋਟੋਆਂ ਵੀ ਲੈ ਕੇ ਆਏ ਆ ਅੱਜ ਵੀ ਉੱਥੇ ਕੰਮ ਚੱਲ ਰਿਹਾ ਤੇ ਅੱਜ ਅਸੀਂ ਆ ਜਿਹੜਾ ਮੰਗ ਪੱਤਰ ਆ ਇਹ ਡਿਪਟੀ ਕਮਿਸ਼ਨਰ ਅਮਨ ਸਰ ਨੂੰ ਦੇ ਕੇ ਮੰਗ ਕਰ ਰਹੇ ਆ ਕਿ ਹਾਈ ਕੋਰਟ ਦੇ ਹੁਕਮਾਂ ਦੀ ਅਣਗਹਿਲੀ ਕਰਨ ਦੇ ਸਬੰਧ ਵਿੱਚ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਜਿਹੜਾ ਇਹਨਾਂ ਲੋਕਾਂ ਨੂੰ ਇਨਸਾਫ ਜਿਹੜਾ ਉਹ ਦਵਾਜੇ ਇਹ ਮੰਗ ਪੱਤਰ ਦੇਣ ਵਾਸਤੇ ਆ ਲੱਗਦਾ ਹੈ ਕਿ ਜਿਵੇਂ ਇੱਕੇ ਬਰਸਾਤ ਦਾ ਮੌਸਮ ਆ ਰਿਹਾ ਹੈ ਇਹਦਾ ਨਾ ਖਤਰਾ ਹੋਰ ਜਦਾ ਵੱਧ ਜਾਏਗਾ ਤੁਸੀਂ ਦੇਖੋ ਕਿ ਇਹ ਤਾਂ ਸੀ ਮੈਂ ਕਰੀਬ 2010 ਤੋਂ ਲੈ ਕੇ ਲਗਾਤਾਰ ਇਸ ਚੀਜ਼ ਨੂੰ ਇਸ ਕੇਸ ਨੂੰ ਲੈ ਕੇ ਚੱਲ ਰਿਹਾ ਪਰ ਉਹਦੇ ਸਿਰ ਤੇ ਕੋਈ ਕੰਮ ਦੀ ਜੂਨੀ ਸਰਕਦੀ ਕਿਉਂਕਿ ਉਹਨੂੰ ਜਿਹੜੀ ਆ ਸਪੋਰਟ ਹੈ ਜਿਹਨ ਡੀਸੀ ਕਪੂਰਥਲਾ ਕੋ ਜਾਓ ਉਹ ਕਹਿੰਦਾ ਜੀ ਡੀਸੀ ਅੰਮ੍ਰਿਤਸਰ ਦਾ ਕੰਮ ਹੈ ਡੀਸੀ ਅੰਮ੍ਰਿਤਸਰ ਕੋਲ ਆਓ ਉਹ ਕਹਿੰਦੇ ਜੀ ਕਪੂਰਥਲੇ ਦਾ ਕੰਮ ਹੈ ਤੇ ਬੋਲੇ ਕੋਈ ਵੀ ਗੱਲ ਨਹੀਂ ਨਾ ਡਰੇਨੇਜ ਪਾਗਨਾ ਕੋਈ ਵੀ ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਭਈ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਰਾਤੀ ਵੀ ਮੈਂ ਜਦੋਂ ਮਿਲ ਕੇ ਉੱਥੋਂ ਆਇਆ ਕੱਲ ਮੈਨੂੰ ਪਤਾ ਲੱਗਿਆ ਤੇ ਮੈਨੂੰ ਮੱਖਣ ਸਿੰਘ ਉਹਨੇ ਬੁਲਾਇਆ ਤੇ ਮੈਂ ਝਿਲਵਾ ਤੋਂ ਮਿਲ ਕੇ ਇਹਨਾਂ ਨੂੰ ਆ ਰਿਹਾ ਸਾਂ। ਰਾਤ ਤੇ ਹਨੇਰਾ ਸੀ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਨੇ ਜਿਨ੍ਹਾਂ ਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ ਵੀ ਤੂੰ ਚੁੱਪ ਕਰਕੇ ਬੈਠ ਜਾ ਤੇ ਨਹੀਂ ਤੇ ਫਿਰ ਤੇਰਾ ਹਸ਼ਰ ਵੇਖੀ ਕੀ ਹੁੰਦਾ ਹੈ। ਸੋ ਪਹਿਲਾਂ ਵੀ ਬੜੀਆਂ ਮੈਨੂੰ ਹੁਣ ਤੱਕ ਧਮਕੀਆਂ ਮੇਰੇ ਚੁੱਕੀਆਂ ਨੇ। ਹੁਣ ਵੀ ਲਗਾਤਾਰ ਧਮਕੀਆਂ ਮੇਰੀਆਂ ਨੇ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਹੈ ਕਿ ਮੈਂ ਤੁਮੱਚਿਆਂ ਤੋਂ ਡਰਨ ਵਾਲਾ ਨਹੀਂ ਔਰ ਕੇਸ ਡੇਰਾ ਮੁਖੀ ਨੂੰ ਜਿਹੜੀਆਂ ਉਹ ਨੱਕ 'ਚ ਨੱਥ ਪਵਾਵਾਂਗਾ ਇਹ ਪ੍ਰਸ਼ਾਸਨ ਅਧਿਕਾਰੀ ਨੇ ਇਹਨਾਂ ਨੂੰ ਵੇਖਾਂਗਾ ਵੀ ਕੀ ਕਰਦੇ ਆ ਨਹੀਂ ਤੇ ਮੈਨੂੰ ਕੋਈ ਵੀ ਐਕਸ਼ਨ ਕਰਨਾ ਪਵੇ ਮੈਂ ਉਹ ਕਰਨ ਤੋਂ ਪਿੱਛੇ ਨਹੀਂ ਹਟਾਂਗਾ ਲੋਕਤੰਤਰ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਅਫਸਰਾਂ ਦੇ ਨੱਕ 'ਚ ਦਮ ਕਰਕੇ ਡੇਰਾ ਰਾਧਾ ਸਵਾਮੀ ਨੂੰ ਜਿਹੜੀਆਂ ਨੱਥ ਪਵਾਵਾਂਗੇ ਔਰ ਜਿਹੜਾ ਦਰਿਆ ਦਾ ਕੁਦਰਤੀ ਵਹਾਅ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਢਾਕੇ ਜਿਹੜਾ ਰਿਆ ਬਿਆਸ ਦਾ ਇਹ ਮਹਾ ਬਦਲ ਕੇ ਹਜ਼ਾਰਾਂ ਏਕੜ ਜ਼ਮੀਨ ਜੜੀਆਂ ਉਹ ਕਬਜ਼ੇਜ ਕਰ ਗਿਆ ਆ ਮੱਖਣ ਸਿੰਘ ਨੇ ਇਹਨਾਂ ਦੀ ਜ਼ਮੀਨ ਉਹਦੇ ਅੰਦਰ ਅ ਡੇਰੇ ਦੇ ਤੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਇਸੇ ਤਰ੍ਹਾਂ ਕਿਦਰ ਗਿਆ ਇਹਦੇ ਵਿੱਚ ਜੇਰੇ ਦੇ ਅੰਦਰ ਜ਼ਮੀਨ ਹੈ ਇਹਨਾਂ ਲੋਕਾਂ ਨੂੰ ਡੇਰੇ ਦੇ ਅੰਦਰ ਆਪਣੀ ਮਾਲਕੀ ਜ਼ਮੀਨ ਦੇ ਵਿੱਚ ਜਾਣ ਦਾ ਹੱਕ ਨਹੀਂ ਤੇ ਉਹਨੇ ਚਾਰਦਵਾਰੀ ਵੜੀ ਹੋਈ ਆ ਤੇ ਕੋਈ ਅਫਸਰ ਤੇ ਕੋਈ ਸਰਕਾਰ ਉਹ ਸਾਡੀ ਗੱਲ ਨਹੀਂ ਸੁਣਦੀ ਜਿਸ ਕਰਕੇ ਅਸੀਂ ਹਾਈ ਕੋਰਟ ਤੱਕ ਪਹੁੰਚੇ ਆਂ ਔਰ ਹਾਈ ਕੋਰਟ ਨੇ ਅਗਲੀ ਜਿਹੜੀ ਤਰੀਕ ਹੈ ਉਹ 5.11.2024 ਨੂੰ ਦਿੱਤੀ ਹੈ ਇਹਨਾਂ ਸਾਰਿਆਂ ਤੋਂ ਜਵਾਬ ਤਲਬ ਵੀ ਕੀਤੀ ਹੈ ਵੇਖਾਂਗੇ ਕਿ ਹੁਣ 5.11 ਤੱਕ ਇਹ ਕੀ ਕਾਰਵਾਈ ਕਰਦੇ ਆ ਨਹੀਂ ਤੇ ਕੋਈ ਇਸ ਤੋਂ ਅੱਗੇ ਕੋਈ ਸਖਤ ਐਕਸ਼ਨ ਵੀ ਸਾਨੂੰ ਜੇ ਪੁੱਟਿਆ ਉਹ ਵੀ ਅਸੀਂ ਲੋਕਤੰਤਰ ਦੀ ਅਕੀਦਤ ਹੈ ਸਿੱਤਾ ਸਾਹਿਬ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰੇਕ ਰਾਜਨੀਤਿਕ ਲੀਡਰ ਡੇਰਾ ਜਿਹੜਾ ਡੇਰੇ ਤੇ ਪਹੁੰਚਦਾ ਹੈ ਡੇਰਾ ਮੁਖੀ ਨਾਲ ਮੁਲਾਕਾਤ ਕਰਦਾ ਹੈ ਕਿ ਲੱਗਦਾ ਹੈ ਕਿ ਇਨਸਾਫ ਸੋਖਾ ਮਿਲ ਜੇਗਾ ਕਿਉਂਕਿ ਜਿਸ ਤਰੀਕੇ ਨਾਲ ਰਾਜਨੀਤਿਕ ਵੱਡੇ ਵੱਡੇ ਚਿਹਰੇ ਉੱਤੇ ਜਾ ਕੇ ਉਹਨਾਂ ਦੀ ਸ਼ਰਨ ਚ ਪਹੁੰਚ ਰਹੇ ਸਨ ਕਾਕਾ ਜੀ ਤੁਸੀਂ ਠੀਕ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਇਹ ਜਿਹੜੇ ਡੇਰੇ ਨੇ ਇਹਨਾਂ ਨੂੰ ਉਤਸ਼ਾਹਤ ਕਿਉਂ ਕਰਦਾ ਮਿਸਾਲ ਦੇ ਤੌਰ ਤੇ ਤੁਸੀਂ ਜਿਹੜਾ ਗੁਰਮੀਤ RAM ਰਹੀਮ ਹੈ ਉਹਨੂੰ ਅਦਾਲਤ ਨੇ ਸਜ਼ਾ ਦਿੱਤੀਆਂ ਨੇ ਪਰ ਰਾਜਨੀਤਿਕ ਲੋਕ ਇਹਨੇ ਢੀਠ ਬੇਸ਼ਰਮ ਲੋਕ ਨੇ ਜਿਤਨਾ ਕਿ ਹਰਿਆਣਾ ਸਰਕਾਰ ਉਹਨੂੰ ਵਾਰ-ਵਾਰ ਜੇਲ੍ਹ ਦੇ ਵਿੱਚੋਂ ਉਹਨੂੰ ਜੜੀਆਂ ਪ੍ਰੋਲ ਦੇ ਕੇ ਤੇ ਬਾਹਰ ਲਿਆਉਂਦੀ ਆ ਉਹ ਆ ਕੇ ਘੁੰਮਦਾ ਹੈ ਦੇਖੋ ਇੱਕ ਬੰਨੇ ਧੇਰਾਂ ਦੀ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਢੇਰ ਤੇ ਉੱਥੇ ਜਾਂਦੇ ਨੇ ਇਹ ਬਿਲਕੁਲ ਠੀਕ ਹੈ ਕਿ ਇਸ ਢੇਰੇ ਰਾਧਾ ਸਵਾਮੀ ਤੇ ਜਿਹੜਾ ਕੇਜਰੀਵਾਲ ਵੀ ਇੱਥੇ ਆਉਂਦਾ ਇੱਥੇ ਮੋਦੀ ਵੀ ਹੁੰਦਾ ਇੱਥੇ ਆਰਐਸਐਸ ਦਾ ਮੁਖੀ ਵੀ ਹੁੰਦਾ ਹੈ ਇੱਥੇ ਕਾਂਗਰਸੀ ਵੀ ਆਉਂਦੇ ਆ ਇੱਥੇ ਰਾਜਵੜੀ ਅੰਗਰੇਜ਼ ਜਿੰਨੇ ਵੀ ਲੋਕ ਨੇ ਇਹ ਸਾਰੇ ਦੇ ਸਾਰੇ ਉੱਥੇ ਜਾਂਦੇ ਨੇ ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਕਿ ਕਾਨੂੰਨ ਕਾਨੂੰਨ ਹੈ ਅਸੀਂ ਕਾਨੂੰਨੀ ਲੜਾਈ ਕਰਨ ਦੇ ਦਾਇਰੇ ਚ ਰਹਿ ਗਏ ਔਰ ਤੱਥਾਂ ਦੇ ਆਧਾਰ ਤੇ ਲੜ ਰਹੇ ਆ ਜਰ ਕਰਕੇ ਸਾਨੂੰ ਪੂਰਨ ਭਰੋਸਾ ਹੈ ਕਿ ਅਸੀਂ ਇੱਕ ਦਿਨ ਕਾਮਯਾਬ ਹੋਵਾਂਗੇ ਜਿਸ ਤਰ੍ਹਾਂ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਆ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਇਹ ਆਰਡਰ ਇਹ ਐਵੇਂ ਨਹੀਂ ਹੋ ਗਏ ਇਹ 2010 ਤੋਂ ਲੈ ਕੇ 15 ਸਾਲ ਦੀ ਸਾਡੀ ਮਿਹਨਤ ਹੈ ਇਹ 15 ਸਾਲ ਦੀ ਮਿਹਨਤ ਜਿਹੜੀ ਆ ਉਹ ਰੰਗ ਲਿਆਈ ਆ ਜਿਹੜਾ ਕਿ ਇਹ ਤਿੰਨਾਂ ਵਰਕਿਆਂ ਦਾ ਹਾਈ ਕੋਰਟ ਨੇ ਆਰਡਰ ਕੀਤਾ ਔਰ ਇਹਨਾਂ ਦੇ ਕੰਮ ਤੇ ਰੋਕ ਲਾਈ ਆ ਔਰ 5000 ਨੂੰ ਜਿੱਦ ਨੇ ਇਹਨਾਂ ਨੇ ਜਵਾਬ ਦੇਣਾ ਉਦੋਂ ਪਹਿਲਾਂ ਅਸੀਂ ਵੀ ਆ ਜਿਹੜੇ ਸਬੂਤ ਨੇ ਸਾਰੇ ਇਹ ਤੁਹਾਡੀਆਂ ਮੀਡੀਆ ਦੇ ਰਹੀਂ ਜਿਹੜੇ ਇਹ ਪੇਸ਼ ਕਰਕੇ ਤੇ ਇਹ ਤੁਹਾਡੀਆਂ ਜਿਹੜੀਆਂ ਵੀਡੀਓ ਨੇ ਇਹ ਅਸੀਂ ਆਪਣੇ ਵਕੀਲ ਦੇ ਰਹੀਂ ਅਦਾਲਤ ਵਿੱਚ ਦਾਂਗੇ ਔਰ ਉਸ ਤੋਂ ਬਾਅਦ ਮੈਂ ਪਹਿਲਾਂ ਉੱਥੇ ਮੌਕੇ ਤੇ ਜਾ ਕੇ ਵੀ ਵੀਡੀਓ ਜਿਹੜੀ ਕੱਲ ਅਸੀਂ ਵੀਡੀਓ ਬਣਾ ਕੇ ਲੈਂਦੀ ਆ ਉਹ ਵੀ ਤੁਹਾਨੂੰ ਅਸੀਂ ਦੇ ਦਿੰਦੇ ਆ ਉਹ ਵੀ ਤੁਸੀਂ ਵੇਖ ਲੈਣੀ ਤੇ ਫਿਰ ਇਸ ਤੋਂ ਪਹਿਲਾਂ 511 ਤੋਂ 24 ਤੋਂ ਪਹਿਲਾਂ ਪਹਿਲਾਂ ਅਸੀਂ ਇੱਕ ਵਾਰਾ ਪ੍ਰਸ਼ਾਸਨ ਨੂੰ ਜਿਹੜੇ ਪ੍ਰਸ਼ਾਸਨ ਅਧਿਕਾਰੀ ਕੋ ਜ਼ਿੰਮੇਵਾਰ ਅਫਸਰ ਨੂੰ ਉੱਥੇ ਮੌਕੇ ਤੇ ਲਿਜਾ ਕੇ ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਆਈ ਹੈ ਚਾਹੇ ਉਹ ਡੀਸੀ ਨੇ ਚਾਹੇ ਮੈਨੇਗਰ ਅਧਿਕਾਰੀ ਨੇ ਚਾਹੇ ਸੈਕਟਰੀ ਨੇ ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਆ ਉਹ ਜ਼ਰੂਰ ਲਾਵਾਂਗਾ ਉੱਥੇ ਲਾ ਜਾ ਕੇ ਇਹਨਾਂ ਨੂੰ ਜਿਹੜਾ ਉਹ ਵਿਖਾਵਾਂਗਾ